ਸਰਬੱਤ ਦਾ ਭਲਾ। ਇੱਕ ਵਾਰ ਕਹਿ ਕੇ ਗੁਰੂ ਕੀ ਸੰਗਤ ਦੇ ਕੋਲੋਂ ਖੁਸ਼ੀਆਂ ਲੈਣੀਆਂ ਨੇ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸ਼ਾਹਨਾਮਾ ਇਤਿਹਾਸ ਤੁਸੀਂ ਸਰਵਣ ਕੀਤਾ ਹੈ। ਮੇਰੇ ਤੋਂ ਪਹਿਲਾਂ ਢਾਡੀ ਜਥਿਆਂ ਕਵੀਸ਼ਰ ਜਥਿਆਂ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੀ ਤੀਜੀ ਤੇ ਚੌਥੀ ਜੰਗ ਦਾ ਇਤਿਹਾਸ ਆਪ ਸਿੱਖ ਸੰਗਤਾਂ ਦੇ ਨਾਲ ਸਾਂਝਾ ਕੀਤਾ ਹੈ। ਮੇਰੇ ਤੋਂ ਪਹਿਲਾ ਜੱਥਾ ਤੀਸਰੀ ਜੰਗ ਦੀ ਗੱਲ ਕਰਕੇ ਗਿਆ ਹੈ। ਆਓ ਆਪਣੇ ਮਨ ਦੀ ਸੁਰਤੀ ਨੂੰ ਲੈ ਕੇ ਚੱਲੀਏ ਗੁਰੂ ਸਰ ਮਹਾਰਾਜ ਦੀ ਧਰਤੀ ਤੇ। ਸੋਹਣਿਆਂ ਦੇ ਸੁਲਤਾਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਉੱਪਰ ਇਹ ਤੀਸਰੀ ਵਾਰ ਸਮੇਂ ਦੀ ਦਿੱਲੀ ਸਰਕਾਰ ਲਲਾ ਬੇਗ ਜਰਨੈਲ 35,000 ਫੌਜ ਲੈ ਕੇ ਗੁਰੂ ਸਰ ਮੈਦਾਨ ਦੇ ਵਿੱਚ ਆਣ ਡਟਿਆ ਹੈ। ਇੱਧਰ ਗੁਰੂ ਕੇ ਲਾਲ ਨੇ ਜੰਗੇ ਮੈਦਾਨ ਬਿਲਕੁਲ ਭਖਿਆ ਹੋਇਆ ਹੈ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਬੈਠਾ ਹਸਨ ਖਾਨ, ਜਿਹੜਾ ਲਲਾ ਬੇਗ ਦਾ ਸੂਹੀਆ ਬਣ ਕੇ ਕਦੇ ਮਹਾਰਾਜ ਦੇ ਦਰਬਾਰ ਵਿੱਚ ਆਇਆ, ਇਹਦੀਆਂ ਅੱਖਾਂ ਦੇ ਸਾਹਮਣੇ ਕਰਮ ਬੇਗ ਵਰਗੇ ਜਰਨੈਲ ਬਾਬਾ ਰਾਏ ਜੋਧ ਦੇ ਹੱਥੋਂ ਮਾਰੇ ਗਏ। ਜਿਸ ਵੇਲੇ ਆਪਣੇ ਭਰਾ ਤੇ ਆਪਣੇ ਪਿਤਾ ਦੀ ਮੌਤ ਨੂੰ ਵੇਖ ਕੇ ਇੱਕ ਪਠਾਣੀ ਦਾ ਪੁੱਤ ਨਾਮੀ ਜਰਨੈਲ, ਜਿਹਦਾ ਨਾਂ ਇਤਿਹਾਸ ਦੀ ਤਵਾਰੀਖ ਦੇ ਵਿੱਚ ਸ਼ਮਸ਼ ਬੇਗ ਆਉਂਦਾ ਏ, ਸ਼ਮਸ਼ ਬੇਗ ਜਰਨੈਲ ਆਉਂਦਿਆਂ ਤੱਕ ਕੇ ਹਸਨ ਖਾਨ ਨੇ ਆਖਿਆ, ਮੀਰੀ ਪੀਰੀ ਦੇ ਦਾਤਿਆ, ਇਹ ਪਠਾਣੀ ਦਾ ਪੁੱਤ ਹੈ, ਇਹ ਕਦੇ ਵੀ ਕਿਸੇ ਕੋਲੋਂ ਹਾਰਿਆ ਨਹੀਂ, ਲੋਕ ਮੰਨਦੇ ਨੇ ਇਹਦੀ ਬਹਾਦਰੀ ਨੂੰ, ਇਹਦੇ ਮੁਕਾਬਲੇ ਤੇ ਬਰਾਬਰ ਦਾ ਜਰਨੈਲ ਭੇਜਿਆ ਜਾਵੇ। ਅਜੇ ਹਸਨ ਖਾਨ ਐਸੇ ਬਚਨ ਕਰਦਾ ਏ, ਇੰਨੇ ਚਿਰ ਨੂੰ ਬਹਾਦਰ ਬਾਬਾ ਬਿਧੀ ਚੰਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਆਏ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਤੇ ਟੇਕਿਆ ਮੱਥਾ, ਦੇ ਕੇ ਥਾਪੜਾ ਸੋਹਣਿਆਂ ਦੇ ਸੁਲਤਾਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਬਹਾਦਰ ਬਾਬਾ ਬਿਧੀ ਚੰਦ ਜੀ ਨੂੰ ਤੋਰਿਆ ਏ। ਇੱਕ ਪਾਸੇ ਸ਼ਮਸ਼ ਬੇਗ ਹੈ, ਇੱਕ ਪਾਸੇ ਬਹਾਦਰ ਬਾਬਾ ਬਿਧੀ ਚੰਦ ਹੈ। ਬਾਬਾ ਬਿਧੀ ਚੰਦ ਜੀ ਨੇ ਆਉਂਦਿਆਂ ਹੋਇਆਂ ਸ਼ਮਸ਼ ਬੇਗ ਨੂੰ ਤੱਕਿਆ। ਬਾਬਾ ਜੀ ਨੇ ਮੁਖ ਤੋਂ ਪੜ੍ਹਿਆ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਬਾਬਾ ਜੀ ਦੇ ਦਿਲ ਦੇ ਵਿੱਚ ਵੀਰਤਾ ਦਾ ਭੁਚਾਲ ਆਇਆ ਹੈ। ਬਾਬਾ ਜੀ ਦੇ ਡੌਲੇ ਫੜਕੇ ਨੇ। ਆਹ ਸਾਹਮਣੇ ਤੱਕ ਕੇ ਸ਼ਮਸ਼ ਬੇਗ ਜਰਨੈਲ ਨੂੰ ਮੈਦਾਨੇ ਜੰਗ ਵਿੱਚ ਧੋਬੀ ਪਟਕਾ ਮਾਰ ਕੇ ਬਹਾਦਰ ਬਾਬਾ ਬਿਧੀ ਚੰਦ ਜੀ ਨੇ ਇਹਦੀ ਸੱਜੇ ਪੱਟ ਉੱਤੇ ਆਪਣੀ ਸੱਜੀ ਲੱਤ ਰੱਖ ਕੇ ਇਹਦੀ ਖੱਬੀ ਲੱਤ ਦਾ ਮਰੋੜਾ ਦੇ ਕੇ ਦੋ ਥਾਵਾਂ ਤੋਂ ਦੁਆਲਿਓਂ ਪਾੜ ਕੇ ਬਹਾਦਰ ਬਾਬੇ ਬਿਧੀ ਚੰਦ ਨੇ ਪਠਾਣੀ ਦੇ ਪੁੱਤ ਜਰਨੈਲ ਸ਼ਮਸ਼ ਬੇਗ ਨੂੰ ਮੈਦਾਨੇ ਜੰਗ ਵਿੱਚ ਜਿਵੇਂ ਚਿੱਤ ਕੀਤਾ। ਸੁਣੀਏ ਪਿਆਰ ਦੇ ਨਾਲ ਉਸ ਵੇਲੇ ਦਾ ਸੀਨ, ਪਿੰਡ ਖਾਪੜਖੇੜੀ ਵਾਲਿਆਂ ਦਾ ਢਾਡੀ ਜਥਾ ਹੈ।
ਸ਼ਮਸ਼ ਬੇਗ ਤੇ ਬਿਧੀ ਚੰਦ ਆ ਵੜੇ ਅਖਾੜੇ। ਸ਼ਮਸ਼ ਬੇਗ ਤੇ ਬਿਧੀ ਚੰਦ ਆ ਵੜੇ ਅਖਾੜੇ ਹੋ।
ਸ਼ਮਸ਼ ਬੇਗ ਤੇ ਬਿਧੀ ਚੰਦ ਆ ਵੜੇ ਅਖਾੜੇ। ਸ਼ਮਸ਼ ਬੇਗ ਤੇ ਬਿਧੀ ਚੰਦ ਆ ਵੜੇ ਅਖਾੜੇ ਹੋ।
ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ ਹੋ। ਹੋ ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ। ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ ਹੋ।
ਹੋ ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ। ਦੋਵੇਂ ਇੱਕੋ ਜ਼ੋਰ ਦੇ ਨਾਲ ਸੇ ਮਾੜੇ ਹੋ।
ਤੇ ਲੜ ਲੜ ਟੁੱਟੀਆਂ।
ਤੇਗਾਂ ਲੜ ਲੜ ਟੁੱਟੀਆਂ, ਉਹ ਤੇਗਾਂ ਲੜ ਲੜ ਟੁੱਟੀਆਂ ਛੱਡ ਕੇ ਚੰਗਿਆੜੇ, ਤੇਗਾਂ ਲੜ ਲੜ ਟੁੱਟੀਆਂ ਛੱਡ ਕੇ ਚੰਗਿਆੜੇ ਹੋ।
ਹੋ ਤੇਗਾਂ ਲੜ ਲੜ ਟੁੱਟੀਆਂ ਛੱਡ ਕੇ ਚੰਗਿਆੜੇ ਹੋ, ਤੇਗਾਂ ਲੜ ਲੜ ਟੁੱਟੀਆਂ ਛੱਡ ਕੇ ਚੰਗਿਆੜੇ, ਤੇਗਾਂ ਲੜ ਲੜ ਟੁੱਟੀਆਂ ਛੱਡ ਕੇ ਚੰਗਿਆੜੇ ਹੋ।
ਸ਼ਮਸ਼ ਨੂੰ ਫਿਰ ਬਿਧੀ ਚੰਦ ਫੜ ਭੋਏ ਪਛਾੜੇ, ਸ਼ਮਸ਼ ਨੂੰ ਫਿਰ ਬਿਧੀ ਚੰਦ ਫੜ ਭੋਏ ਪਛਾੜੇ।
ਸ਼ਮਸ਼ ਬੇਗ ਨੂੰ ਬਿਧੀ ਚੰਦ ਫੜ ਭੋਏ ਪਛਾੜੇ, ਸ਼ਮਸ਼ ਬੇਗ ਨੂੰ ਬਿਧੀ ਚੰਦ ਫੜ ਭੋਏ ਪਛਾੜੇ ਹੋ।
ਲੱਤ ਤੇ ਲੱਤ ਧਰ ਚੀਰਦਾ ਤੇ ਅੱਧ ਵਿੱਚੋਂ ਪਾੜੇ।
ਉਹ ਲੱਤ ਤੇ ਲੱਤ ਧਰ ਚੀਰਦਾ ਅੱਧ ਵਿੱਚੋਂ ਪਾੜੇ।
ਲੱਤ ਲੱਤ ਚੀਰਦਾ ਅੱਧ ਵਿੱਚੋਂ ਪਾੜੇ, ਲੱਤ ਲੱਤ ਚੀਰਦਾ ਅੱਧ ਵਿੱਚੋਂ ਪਾੜੇ।
ਲੱਤ ਲੱਤ ਚੀਰਦਾ ਅੱਧ ਵਿੱਚੋਂ ਪਾੜੇ, ਲੱਤ ਲੱਤ ਚੀਰਦਾ ਅੱਧ ਵਿੱਚੋਂ ਪਾੜੇ ਹੋ।
ਜਰਾਸੰਧ ਭੀਮ ਨੇ ਜੋ ਕੀਤੇ ਫਾੜੇ, ਹੋ ਜਰਾਸੰਧ ਭੀਮ ਨੇ ਜੋ ਕੀਤੇ ਫਾੜੇ ਹੋ।
ਹੋ ਜਰਾਸੰਧ ਭੀਮ ਨੇ ਜੋ ਕੀਤੇ ਫਾੜੇ ਹੋ, ਜਰਾਸੰਧ ਭੀਮ ਨੇ ਜੋ ਕੀਤੇ ਫਾੜੇ,
ਜਰਾਸੰਧ ਭੀਮ ਨੇ ਜੋ ਕੀਤੇ ਫਾੜੇ, ਜੋ ਕੀਤੇ ਫਾੜੇ, ਜੋ ਕੀਤੇ ਫਾੜੇ ਹੋ ਹੋ ਹੋ।
ਇਹ ਨਾਮੀ ਜਰਨੈਲ ਬਹਾਦਰ ਬਾਬਾ ਬਿਧੀ ਚੰਦ ਜੀ ਨੇ ਸ਼ਮਸ਼ ਬੇਗ ਜਰਨੈਲ ਦੇ ਦੋ ਫਾੜ ਕਰਕੇ ਮੈਦਾਨੇ ਜੰਗ ਵਿੱਚ ਸੁੱਟਿਆ। ਸਮਾਂ ਸਮਾਪਤ ਹੈ।